ਸਤਿ ਸ਼੍ਰੀ ਅਕਾਲ ਜੀ। ਹੁਣੇ ਹੁਣੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੋਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਫ੍ਰੀ ਵਿੱਚ ਮਿਲ ਰਿਹਾ ਜੀ 239 ਰੁਪਿਆਂ ਦਾ ਜਿਹੜਾ recharge ਹੈ। ਇੱਕ ਲਿੰਕ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਨੂੰ ਮਿਲ ਜਾਵੇਗਾ ਇਹ recharge. ਕੀ ਹੈ ਇਹ ਗੱਲ ਸਹੀ? ਤੁਹਾਨੂੰ ਸਹੀ ਡਿਟੇਲ ਇਸ ਵੀਡੀਓ ਵਿੱਚ ਆਪਾਂ ਦੱਸਣ ਜਾ ਰਹੇ ਹਾਂ ਕਿ ਤੁਹਾਨੂੰ ਇਹ recharge ਦੇ, ਠੀਕ ਹੈ, recharge ਮਿਲੇਗਾ ਇਸ ਕਲਿੱਕ ਦੇ ਉੱਤੇ ਕਲਿੱਕ ਕਰਨ ਵਾਸਤੇ। ਤਾਂ ਸਾਰੀ ਡਿਟੇਲ ਇਸ ਵੀਡੀਓ ਦੇ ਵਿੱਚ ਆਪਾਂ ਸਾਂਝੀ ਕਰਨੀ ਹੈ। ਉਸ ਤੋਂ ਪਹਿਲਾਂ ਛੋਟੀ ਜਿਹੀ ਗੁਜ਼ਾਰਿਸ਼, ਜਿਹੜੇ ਵੀਰ ਭਾਈ ਆਪਣੇ ਚੈਨਲ ਤੇ ਨਵੇਂ ਆਏ ਨੇ, ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਇਹ ਜਿਹੜਾ ਲਿੰਕ ਹੈ, ਠੀਕ ਹੈ ਜੀ, ਫੇਕ ਹੈ ਜਾਂ ਸਹੀ ਹੈ ਜੀ। ਤੁਹਾਨੂੰ ਦੱਸਣਾ ਚਾਹੁੰਦਾ ਜੀ, ਇਸ ਲਿੰਕ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੇ ਦੁਆਰਾ सभी भारतीय यूजर को 239 का 28 दिनों वाला recharge free दे रही है, ताकि 2024 के चुनाव में ज़्यादा से ज़्यादा लोग बीजेपी को वोट कर सके, फिर बीजेपी सरकार बन सके। मैंने भी इसको अपना मतलब ऐसे मतलब ਇਸ ਤਰ੍ਹਾਂ ਲਿਖਿਆ ਹੋਇਆ, ਠੀਕ ਹੈ। ਤਾਂ ਹਾਂ, ਤੁਸੀਂ ਦੇਖ ਸਕਦੇ ਹੋ ਲਾਸਟ ਡੇਟ ਇਹਨਾਂ ਨੇ 26 ਜਨਵਰੀ, ਠੀਕ ਹੈ, ਅਨਾਉਂਸ ਕਰ ਦਿੱਤੀ ਹੈ, ਜੋ ਕਿ ਇਹ ਸਰਾਸਰ ਫੇਕ ਹੈ ਜੀ ਖਬਰ। ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਇਸੇ ਤਰ੍ਹਾਂ ਇੱਕ ਕਾਂਗਰਸ ਸਰਕਾਰ ਦੁਆਰਾ ਵੀ, ਠੀਕ ਹੈ, ਇਹ ਜਿਹੜਾ ਮੈਸੇਜ ਹੈ ਜੀ ਕਿਸੇ ਵੀ ਸਰਕਾਰ ਦੁਆਰਾ ਨਹੀਂ ਭੇਜਿਆ ਜਾ ਰਿਹਾ। ਇਹ ਜਿਹੜੇ ਫੇਕ ਆਨਸਰ ਨੇ, ਜਿਹੜੇ ਤੁਹਾਡੇ ਇਹਨਾਂ ਜੇ ਲਿੰਕ ਜਿਹੜੇ ਦਿੱਤੇ ਹੁੰਦੇ ਨੇ, ਇਹਨਾਂ ਲਿੰਕਾਂ ਦੇ ਉੱਤੇ ਕਲਿੱਕ ਕਰਵਾ ਕੇ ਤੁਹਾਡੇ ਤੋਂ ਜਿਹੜੇ ਤੁਹਾਡੇ ਖਾਤੇ ਸਾਫ਼ ਕਰਨ ਵਾਸਤੇ ਬੈਠੇ ਹੋਏ ਨੇ ਜੀ। ਤੁਸੀਂ ਦੇਖ ਸਕਦੇ ਹੋ ਜੀ, ਮੋਦੀ ਸਰਕਾਰ ਦੁਆਰਾ ਇਸੇ ਤਰ੍ਹਾਂ ਕਾਂਗਰਸ ਸਰਕਾਰ ਦਾ ਵੀ ਇੱਕ ਜਿਹੜਾ ਪੋਸਟਰ ਲਾਗੂ ਕੀਤਾ ਗਿਆ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਲਿੰਕ ਇਸ ਦੇ ਵਿੱਚ ਵੀ ਦਿੱਤਾ ਹੈ ਤੇ 26 ਜਨਵਰੀ ਹੀ ਇਸ ਤਰ੍ਹਾਂ ਕਿਹਾ ਗਿਆ, ਜੋ ਕਿ ਸਰਾਸਰ ਫੇਕ ਜਿਹੜੀਆਂ ਖਬਰਾਂ ਨੇ ਇਹ। ਤੁਹਾਨੂੰ ਕਿਸੇ ਵੀ ਤਰ੍ਹਾਂ ਦਾ recharge ਨਹੀਂ ਮਿਲੇਗਾ, ਕਿਸੇ ਵੀ ਤਰ੍ਹਾਂ ਦੀ ਜਿਹੜੀ ਫਾਰਵਰਡ ਹੈ ਤੁਸੀਂ ਨਹੀਂ ਕਰਨੀ ਹੈ। ਜੇ ਤੁਸੀਂ ਇਸ ਲਿੰਕ ਦੇ ਉੱਤੇ ਕਲਿੱਕ ਕਰੋਗੇ ਤਾਂ ਤੁਹਾਡਾ ਜਿਹੜਾ ਖਾਤਾ ਸਾਫ਼ ਹੋ ਸਕਦਾ। ਇਸ ਕਰਕੇ ਤੁਸੀਂ ਕਿਸੇ ਵੀ ਲਿੰਕ ਦੇ ਉੱਤੇ ਕਲਿੱਕ ਨਹੀਂ ਕਰਨਾ ਤੇ ਵੱਧ ਤੋਂ ਵੱਧ ਖਬਰ, ਠੀਕ ਹੈ, ਜ਼ਰੂਰ ਆਪਣੇ ਆਲੇ ਦੁਆਲੇ ਰਿਸ਼ਤੇਦਾਰਾਂ ਦੇ ਵਿੱਚ ਇਹ ਜ਼ਰੂਰ ਸ਼ੇਅਰ ਕਰਨੀ ਹੈ, ਤਾਂ ਜੋ ਉਹਨਾਂ ਨੂੰ ਵੀ ਪਤਾ ਲੱਗ ਸਕੇ ਇਹ ਜਿਹੜੀਆਂ ਖਬਰਾਂ ਫੇਕ ਨੇ, ਠੀਕ ਹੈ। ਤੇ ਬਹੁਤ ਪੜ੍ਹੇ ਲਿਖੇ ਲੋਕ ਵੀ ਇਹਨਾਂ ਖਬਰਾਂ ਦੇ ਵਿੱਚ ਵਿਸ਼ਵਾਸ ਕਰਕੇ, ਠੀਕ ਹੈ ਜੀ, ਗੁੰਮਰਾਹ ਹੋ ਰਹੇ ਨੇ, ਜਿਸ ਤੋਂ ਬਾਅਦ ਲਿੰਕਾਂ ਦੇ ਉੱਤੇ ਕਲਿੱਕ ਕਰਕੇ ਆਪਣੇ ਖਾਤੇ ਸਾਫ਼ ਕਰਵਾ ਰਹੇ ਨੇ, ਖਾਤੇ ਦੇ ਵਿੱਚੋਂ ਪੈਸਾ ਜਿਹੜਾ ਗਾਇਬ ਹੋ ਰਿਹਾ ਹੈ। ਤੇ ਕਿੰਨਾ ਕਿੰਨਾ ਦੇ ਖਾਤੇ ਦੇ ਵਿੱਚੋਂ ਪੈਸੇ ਕੱਟੇ ਨੇ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ ਜੀ।